ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਆਪਣੀ ਰਸਨਾ ਪਵਿੱਤਰ ਕਰਨ ਵਾਸਤੇ ਅਤੇ ਆਪਣਾ ਜਨਮ ਮਰਨ ਦਾ ਚੱਕਰ ਕੱਟਣ ਵਾਸਤੇ ਸਾਰੇ ਹੀ ਆਖੋ ਧੰਨ ਸਤਿਗੁਰੂ ਰਾਮ ਸਿੰਘ ਜੀ। ਫਿਰ ਆਖੋ ਧੰਨ ਸਤਿਗੁਰੂ ਭਗਵਾਨ ਸ਼੍ਰੀ ਰਾਮ ਚੰਦਰ ਜੀ। ਸਤਿਗੁਰੂ ਰਾਮ ਸਿੰਘ ਜੀ ਨੇ ਆਪ ਬਚਨ ਕੀਤਾ। ਉਹਨਾਂ ਬਚਨਾਂ ਤੋਂ ਇਹ ਸਿੱਧ ਹੋਇਆ ਕਿ ਉਦੋਂ ਵੀ ਮੈਂ ਰਾਮਚੰਦਰ ਜੀ ਦੇ ਰੂਪ ਵਿੱਚ ਸਾਂ ਤੇ ਜਿਹੜੇ ਪੁਲ ਬਣਾਉਣ ਵਾਲੇ ਰਾਮਗੜ੍ਹੀਏ ਸਨ, ਇਹ ਵੀ ਉਦੋਂ ਸਨ ਨਾਲ ਨਲ ਤੇ ਨੀਲ ਆਦਿ। ਇਸ ਕਰਕੇ ਮੈਂ ਉਹੋ ਹੀ ਆਇਆ ਤੇ ਉਹੋ ਹੀ ਅਗਾਂਹ ਮੇਰੇ ਸੇਵਕ ਨਾਲ ਆਏ ਨੇ। ਐਸੇ ਬਚਨ ਸਤਿਗੁਰੂ ਰਾਮ ਸਿੰਘ ਜੀ ਦੇ ਕਥਾ ਦੇ ਵਿੱਚ ਆਪ ਜੀ ਨੇ ਅਨੇਕ ਵਾਰੀ ਸੁਣੇ ਹੋਣੇ ਨੇ। ਸਾਧ ਸੰਗਤ ਜੀ, ਪ੍ਰਭੂ ਇੱਕ ਹੈ, ਦੋ ਨਹੀਂ ਹੈਗੇ, ਉਹ ਇੱਕੋ ਹੀ ਹੈ ਤੇ ਉਹ ਵਾਰੀ-ਵਾਰੀ ਕਿਸੇ ਕਿਸੇ ਰੂਪ ਵਿੱਚ ਉਹ ਅਵਤਾਰ ਧਾਰਦਾ ਹੈ। ਕਿਸ ਰੂਪ ਵਿੱਚ ਉਹ ਆਉਂਦਾ, ਇਹ ਤਾਂ ਇੱਕ ਵੱਖਰੀ ਗੱਲ ਹੈ। ਕਦੀ ਉਹ ਭਗਵਾਨ ਕ੍ਰਿਸ਼ਨ ਜੀ ਦੇ ਰੂਪ ਵਿੱਚ ਆਉਂਦਾ, ਕਦੀ ਭਗਵਾਨ ਰਾਮਚੰਦਰ ਜੀ ਦੇ ਰੂਪ ਵਿੱਚ ਆਉਂਦਾ। ਸਿਰਫ ਇਹ ਹੀ ਨਹੀਂ, ਸਾਡੀ ਆਦਿ ਅਤੇ ਦਸਮ ਬਾਣੀ ਅਨੁਸਾਰ ਪ੍ਰਭੂ ਕੱਛੂ ਦਾ ਅਵਤਾਰ, ਕੱਛੂ ਕੁੰਮੇ ਦਾ ਅਵਤਾਰ, ਮੱਛੀ ਦਾ ਅਵਤਾਰ, ਸੂਰ ਦਾ ਅਵਤਾਰ ਆਦਿ ਕਈ ਰੂਪਾਂ ਵਿੱਚ ਆਇਆ। ਫਿਰ ਨਰਸਿੰਘ ਰੂਪ ਆਇਆ। ਥੰਮ ਪਾੜ ਪ੍ਰਗਟਿਓ ਨਰਸਿੰਘ ਰੂਪ ਅਨਾਦ। ਥੰਮ ਪਾੜ ਕੇ ਜਿਹੜਾ ਪ੍ਰਗਟ ਹੋਇਆ ਉਹ ਕੀ ਸੀ? ਅੱਧਾ ਸ਼ੇਰ ਤੇ ਅੱਧਾ ਮਨੁੱਖ। ਉਹ ਕੀ ਸੀ? ਸੋ ਉਹ ਵਿਲੱਖਣ ਰੂਪ ਧਾਰ ਕੇ ਵੱਖੋ ਵੱਖਰੇ ਸਮੇਂ ਉੱਤੇ ਸ੍ਰਿਸ਼ਟੀ ਵਿੱਚ ਇਸ ਮਾਤ ਲੋਕ ਤੇ ਧਰਮ ਸਥਾਪਨ ਕਰਨ ਵਾਸਤੇ ਆਉਂਦਾ ਹੈ। ਦਸਵੇਂ ਪਾਤਸ਼ਾਹ ਜੀ ਦਾ ਬਚਨ ਹੈ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਸੋ ਉਹ ਦਸਵੇਂ ਪਾਤਸ਼ਾਹ ਕੌਣ ਸੀ? ਉਹ ਵੀ ਪ੍ਰਭੂ ਦਾ ਅਵਤਾਰ ਸੀ ਨਾ। ਸੋ ਸਾਧ ਸੰਗਤ ਜੀ, ਆਪਾਂ ਨੂੰ ਇਹ ਜਿੰਨੇ ਵੀ ਸਾਡੇ ਪ੍ਰਭੂ ਰੂਪ ਗੁਰੂ ਅਵਤਾਰ ਮਹਾਨ ਪੁਰਸ਼ ਹੋਏ ਨੇ ਭਾਰਤੀ ਸੰਸਕ੍ਰਿਤੀ ਵਿੱਚ, ਭਾਰਤ ਦੀ ਧਰਤੀ ਉੱਤੇ, ਉਹਨਾਂ ਮਹਾਂਪੁਰਸ਼ਾਂ ਨੂੰ ਵੰਡੀਆਂ ਪਾ ਕੇ ਤੇ ਉਹਨਾਂ ਦੇ ਨਾਮ ਉੱਤੇ ਆਪਾਂ ਨੂੰ ਲੜਨਾ ਨਹੀਂ ਚਾਹੀਦਾ। ਉਹਨਾਂ ਦੇ ਨਾਮ ਉੱਤੇ ਤਾਂ ਆਪਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਉਹਨਾਂ ਦੇ ਨਾਮ ਉੱਤੇ ਸਮਾਜ ਵਿੱਚ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ, ਉਹਨਾਂ ਦੇ ਨਾਮ ਉੱਤੇ ਸਮਾਜ ਜੋੜਨਾ ਚਾਹੀਦਾ। ਪਰ ਹੋ ਤੇ ਇਸ ਤੋਂ ਉਲਟ ਰਿਹਾ ਨਾ, ਇਹ ਹਿੰਦੂਆਂ ਦਾ, ਇਹ ਸਿੱਖਾਂ ਦਾ, ਇਹ ਬੋਧੀਆਂ ਦਾ, ਇਹ ਜੈਨੀਆਂ ਦਾ ਨਹੀਂ। ਉਹ ਜੇ ਕਿਸੇ ਇੱਕ ਬਹੁਤ ਵੱਡੇ ਬਹੁ ਗਿਣਤੀ ਦੇ ਲੋਕਾਂ ਨੇ ਕਿਸੇ ਇੱਕ ਮਹਾਨ ਪੁਰਸ਼ ਨੂੰ ਮੰਨ ਲਿਆ ਤਾਂ ਇਹਦਾ ਇਹ ਮਤਲਬ ਨਹੀਂ ਕਿ ਉਹ ਸਿਰਫ ਉਹਨਾਂ ਦਾ ਹੀ ਹੋ ਗਿਆ, ਉਹ ਤੇ ਸਾਰਿਆਂ ਦੇ ਨੇ ਨਾ, ਕਿਉਂਕਿ ਉਹਨਾਂ ਮਹਾਨ ਪੁਰਸ਼ਾਂ ਨੇ ਸ਼ੁਭ ਸਿੱਖਿਆ ਦਿੱਤੀ ਹੈ। ਹੁਣ ਗੁਰਬਾਣੀ ਵਿੱਚ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ ਪ੍ਰਤੱਖ ਰੂਪ ਵਿੱਚ ਪੰਨਾ 1390 ਉੱਤੇ ਉਚਾਰਨ ਕੀਤਾ ਹੋਇਆ ਹੈ ਭੱਟਾਂ ਦਾ, ਜਿਹੜਾ ਗੁਰੂ ਸਾਹਿਬ ਨੇ ਆਪ ਚੜ੍ਹਾਇਆ। ਵੀ ਜੇ ਉਹ ਗਲਤ ਸੀ ਤੇ ਸੱਚੇ ਪਾਤਸ਼ਾਹ ਜੀ ਨੇ ਬੀੜ 'ਚ ਕਿਉਂ ਚੜ੍ਹਾ ਦਿੱਤਾ? ਉੱਥੇ ਲਿਖਿਆ, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤਾ ਤੈ ਮਾਣਿਓ RAM ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਫਿਰ ਅਗਲੀ ਤੁਕ ਵਿੱਚ ਇੱਕ ਤੁਕ ਛੱਡ ਕੇ ਅੱਗੇ ਕਲਯੁਗ ਵਾਸਤੇ ਬਚਨ ਕਰਦੇ ਨੇ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸੋ ਉਸੇ ਲੜੀ ਦੇ ਵਿੱਚ ਜਿਹੜਾ ਉਹ ਜੋੜਿਆ ਹੋਇਆ। ਜਦੋਂ ਇਹਨਾਂ ਨੂੰ ਇੱਕ ਇਹਦਾ ਅਰਥ ਇਹ ਵੀ ਕਰਦੇ ਨੇ ਕਿ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਾਸਤੇ ਭੱਟਾਂ ਨੇ ਕਿਹਾ ਕਿ ਹੇ ਸਤਿਗੁਰੂ ਨਾਨਕ ਪਾਤਸ਼ਾਹ, ਆਪ ਜੀ ਨੂੰ ਇਹ ਚੰਗਾ ਲੱਗਾ ਕਿ ਤੁਸੀਂ ਸਤਯੁਗ ਵਿੱਚ ਵੀ ਅਵਤੀਰਨ ਹੋਏ, ਤ੍ਰੇਤੇ 'ਚ ਵੀ ਹੋਏ, ਦੁਆਪਰ ਵਿੱਚ ਵੀ ਹੋਏ। ਚਲੋ ਜੇ ਇਸ ਤਰ੍ਹਾਂ ਵੀ ਮੰਨ ਲਈਏ, ਜੇ ਸਾਡੇ ਸਤਿਗੁਰੂ ਨਾਨਕ ਪਾਤਸ਼ਾਹ ਦਾ ਹੀ ਇੱਕ ਸਰੂਪ ਵਾਮਨ ਜੀ, ਰਾਮ ਜੀ, ਕ੍ਰਿਸ਼ਨ ਜੀ ਸੀ, ਤੇ ਫਿਰ ਇੱਕ ਰੂਪ ਹੋ ਗਿਆ ਕਿ ਨਾ ਹੋ ਗਿਆ? ਫਿਰ ਫਰਕ ਕੀ ਰਹਿ ਗਿਆ? ਅੱਛਾ, ਭਗਵਾਨ ਵਾਮਨ ਜੀ, ਭਗਵਾਨ ਰਾਮਚੰਦਰ ਜੀ, ਭਗਵਾਨ ਕ੍ਰਿਸ਼ਨ ਜੀ, ਉਹਨਾਂ ਨੇ ਕਦੀ ਇਹ ਨਹੀਂ ਆਖਿਆ ਕਿ ਮੈਂ ਹਿੰਦੂ ਹਾਂ, ਮੈਂ ਹਿੰਦੂਆਂ ਦਾ ਹਾਂ, ਉਹਨਾਂ ਨੇ ਨਹੀਂ ਆਖਿਆ। ਅੱਛਾ, ਭਗਵਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਕਦੀ ਨਹੀਂ ਬਚਨ ਕੀਤਾ ਕਿ ਮੈਂ ਸਿੱਖ ਹਾਂ ਤੇ ਸਿੱਖਾਂ ਦਾ ਹੀ ਹਾਂ। ਇਸੇ ਕਰਕੇ ਉਹਨਾਂ ਨੂੰ ਉਸ ਸਮੇਂ ਦੇ ਹਿੰਦੂਆਂ ਅਤੇ ਮੁਸਲਮਾਨਾਂ ਨੇ ਵੀ ਮੰਨਿਆ। ਤੁਸੀਂ ਦੱਸੋ ਕਿ ਜੇ ਸੱਚੇ ਪਾਤਸ਼ਾਹ ਜੀ ਆਪਣੇ ਆਪ ਨੂੰ ਇਹ ਬਚਨ ਕਰ ਦਿੰਦੇ ਕਿ ਮੈਂ ਸਿੱਖ ਹਾਂ ਤੇ ਸਿਰਫ ਸਿੱਖਾਂ ਦਾ ਹੈਗਾ, ਕੀ ਫਿਰ ਮੁਸਲਮਾਨ ਸੱਚੇ ਪਾਤਸ਼ਾਹ ਨੂੰ ਮੰਨਦੇ? ਕੀ ਰਾਏ ਬੁਲਾਰ ਅੱਧੀ ਆਪਣੇ ਰਾਜ ਭਾਗ ਦੀ ਜ਼ਮੀਨ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦਾ? ਕਦੀ ਨਹੀਂ ਸੀ ਟੇਕਦਾ।
ਸੱਚੇ ਪਾਤਸ਼ਾਹ ਨੇ ਤੇ ਬਚਨ ਹੀ ਨਹੀਂ ਕੀਤਾ। ਇਸੇ ਕਰਕੇ ਸਾਰੀ ਦੀ ਸਾਰੀ ਆਦਿ ਬੀੜ ਵਿੱਚ ਇੱਕ ਵੀ ਸ਼ਬਦ ਐਸਾ ਨਹੀਂ ਹੈਗਾ, ਇੱਕ ਸ਼ਲੋਕ ਐਸਾ ਨਹੀਂ ਹੈਗਾ ਜਿਹੜਾ ਸਿਰਫ ਤੇ ਸਿਰਫ ਸਿੱਖਾਂ ਵਾਸਤੇ ਉਚਾਰਿਆ ਗਿਆ ਹੋਵੇ। ਹਿੰਦੂਆਂ ਵਾਸਤੇ ਵੱਖਰਾ ਉਪਦੇਸ਼ ਹੈਗਾ, ਮੁਸਲਮਾਨਾਂ ਵਾਸਤੇ ਵੱਖਰਾ ਹੈਗਾ। ਮੁਸਲਮਾਨ ਮੋਮ ਦਿਲ ਹੋਵੇ, ਪੰਡਿਤ ਸੋ ਜੋ ਮਨ ਪ੍ਰਬੋਧੈ, ਤੇ ਸਿੱਖਾਂ ਵਾਸਤੇ ਕਿੱਥੇ ਹੈ ਬਈ? ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ, ਵੰਡ ਵੇਰਵਿਆਂ ਤੋਂ ਉੱਪਰ ਰੱਖ ਕੇ ਉਹਨਾਂ ਨੇ ਲੋਕਾਈ ਦਾ ਭਲਾ ਕੀਤਾ ਤੇ ਸ਼ੁਭ ਉਪਦੇਸ਼ ਦਿੱਤਾ। ਸਿਰਫ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਹੀ ਨਹੀਂ, ਦਸਵੇਂ ਪਾਤਸ਼ਾਹ ਨੇ ਵੀ ਜਦੋਂ ਪੀਰ ਭੀਖਨ ਸ਼ਾਹ ਆ ਕੇ ਦੋ ਕੁੱਜੀਆਂ ਅੱਗੇ ਕਰਦਾ ਤੇ ਸੱਚੇ ਪਾਤਸ਼ਾਹ ਕੀ ਬਚਨ ਕਰਦੇ ਨੇ ਕਿ ਵੀ ਤੀਜੀ ਕੁੱਜੀ ਵੀ ਲੈ ਕੇ ਆ, ਮੈਂ ਤਾਂ ਸਿੱਖਾਂ ਦਾ ਹੈਗਾ। ਨਹੀਂ ਬਚਨ ਕੀਤਾ। ਹੁਣ ਪੀਰ ਭੀਖਨ ਸ਼ਾਹ ਮੁਸਲਮਾਨ ਸੀ ਤੇ ਮੁਸਲਮਾਨਾਂ ਦਾ ਪੀਰ ਸੀ, ਕੋਈ ਸਧਾਰਨ ਜਿਹਾ ਮੁਸਲਮਾਨ ਨਹੀਂ ਸੀ। ਉਹਨੂੰ ਕਿਤੋਂ ਕੋਈ ਅੱਲਾ ਨੇ ਜਣਾਇਆ ਕਿ ਕੋਈ ਇਸ ਤਰ੍ਹਾਂ ਇੱਕ ਮਹਾਨ ਪੁਰਸ਼ ਅੱਲਾ ਸਰੂਪ ਪੈਗੰਬਰ ਪੈਦਾ ਹੋਇਆ, ਉਹ ਤਾਂ ਹੀ ਉਹਦੇ ਕੋਲ ਗਿਆ ਨਾ, ਹੋਰ ਕਿਸੇ ਕੋਲ ਨਹੀਂ ਚਲਾ ਗਿਆ, ਹੋਰ ਕਿਸੇ ਕੋਲ ਨਹੀਂ ਚਲਾ ਗਿਆ। ਦਸਵੇਂ ਪਾਤਸ਼ਾਹ ਤੋਂ ਬਿਨਾਂ ਉਸ ਵੇਲੇ ਛੇਵੇਂ ਪਾਤਸ਼ਾਹ ਦੇ ਗੁਰੂ ਅੰਸ਼, ਸਤਿਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਅੰਸ਼, ਜਿਨ੍ਹਾਂ ਨੂੰ ਆਪਾਂ ਸਿੱਖ ਕਹਿ ਸਕਦੇ ਹਾਂ, ਉਹ ਵੀ ਤਾਂ ਸਾਰੇ ਹੈਗੇ ਸੀ, ਉਹਨਾਂ ਕੋਲ ਕਿਉਂ ਨਹੀਂ ਚਲਾ ਗਿਆ? ਕਿਉਂਕਿ ਉਹਨੂੰ ਅੱਲਾ ਨੇ, ਪ੍ਰਭੂ ਨੇ ਇਹ ਜਣਾਇਆ ਕਿ ਉੱਥੇ ਅਵਤਾਰ ਪ੍ਰਗਟ ਹੋਇਆ, ਮੈਂ ਉੱਥੇ ਆਇਆ ਤੇ ਉੱਥੇ ਆ। ਜਿਵੇਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਬੜਿਆਂ ਨੂੰ ਜਣਾਇਆ ਤੇ ਉਹਨਾਂ ਨੂੰ ਦਰਸ਼ਨ ਦਿੱਤੇ, ਤੇ ਫਿਰ ਜਿਵੇਂ ਬਾਬਾ ਬੁੱਢਾ ਸਿੰਘ ਜੀ ਵਾਂ ਤੋਂ ਆਏ, ਉਹ ਕਿਵੇਂ ਆ ਗਏ, ਵਾਵ ਰੌਲੇ ਦੇ ਪਿੱਛੇ ਪਿੱਛੇ ਨਦੀਆਂ ਲੰਘ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਸੋ ਭਾਵ ਇਹ ਹੈਗਾ ਗੱਲ ਕਰਨ ਦਾ ਕਿ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਜਣਾਇਆ। ਇਸੇ ਤਰ੍ਹਾਂ ਸਾਈਂ ਮੀਆਂ ਮੀਰ ਨੂੰ ਜਣਾਇਆ ਤੇ ਤਾਂ ਉਹ ਕੁਰਾਨ ਸ਼ਰੀਫ ਦਾ ਪਾਠ ਕਰਦੇ ਕਰਦੇ ਉੱਠ ਕੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆ ਗਏ, ਜਿਸ ਗੱਲ ਤੇ ਮੁਰੀਦਾਂ ਨੇ ਇਤਰਾਜ਼ ਵੀ ਕੀਤਾ। ਉਹਨਾਂ ਨੇ ਆਖਿਆ ਜੇ ਤੁਹਾਡੇ ਪਿਤਾ ਜੀ ਦੀ ਚਿੱਠੀ ਆਈ ਹੋਵੇ, ਤੁਸੀਂ ਚਿੱਠੀ ਪੜ੍ਹਦੇ ਹੋਵੋ ਤੇ ਤੁਹਾਡੇ ਪਿਤਾ ਜੀ ਆ ਜਾਣ ਤੇ ਫਿਰ ਕੀ ਕਰੋਗੇ? ਪਿਤਾ ਜੀ ਨੂੰ ਮਿਲਣ ਜਾਓਗੇ ਕਿ ਚਿੱਠੀ ਪੜ੍ਹੋਗੇ? ਇਹ ਪਿਤਾ ਜੀ ਨੂੰ ਤੇ ਆਂਦੇ ਉੱਥੇ ਤੇ ਅਖੇ ਫਿਰ ਉਹ ਖੁਦਾ ਦਾ ਰੂਪ ਆਇਆ ਸੀ ਨਾ, ਉਹ ਜਵਾਨ ਜਿਹਾ ਮੁੰਡਾ ਥੋੜ੍ਹਾ ਹੈਗਾ ਸੀ, ਉਹ ਹਰਗੋਬਿੰਦ ਨਹੀਂ ਸੀ ਹੈਗਾ, ਉਹ ਖੁਦਾ ਦਾ ਰੂਪ ਸੀ। ਹਾਲਾਂਕਿ ਮੁਸਲਮਾਨ ਮਨੁੱਖ ਨੂੰ ਨਹੀਂ ਮੰਨਦੇ ਜਿਵੇਂ ਅਸੀਂ ਮੰਨਦੇ ਹਾਂ, ਪਰ ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਕੁਝ ਖੁਦਾਈ ਨੂਰ ਵਿਖਾਇਆ, ਪੈਗੰਬਰ ਮੰਨਿਆ, ਪੀਰ ਮੰਨਿਆ, ਜੋ ਵੀ ਕਿਸੇ ਵੀ ਰੂਪ 'ਚ ਉਹਨਾਂ ਨੇ ਮੰਨਿਆ, ਤਾਂ ਉਹ ਤਾਂ ਹੀ ਗਏ। ਜੇ ਸੱਚੇ ਪਾਤਸ਼ਾਹ ਜੀ ਨੇ ਉੱਥੇ ਇਹ ਬਚਨ ਕੀਤਾ ਹੁੰਦਾ, ਕਿਸੇ ਵੀ ਰੂਪ ਦੇ ਵਿੱਚ ਸਿੱਧ ਕੀਤਾ ਹੁੰਦਾ ਕਿ ਮੈਂ ਤਾਂ ਸਿੱਖ ਹੈਗਾ, ਮੈਂ ਸਿੱਖਾਂ ਦਾ, ਅਸੀਂ ਤੇ ਹਿੰਦੂਆਂ ਤੋਂ ਮੁਸਲਮਾਨਾਂ ਤੋਂ ਵੱਖਰੇ ਹੋ ਗਏ ਹਾਂ। ਜੇ ਸੱਚੇ ਪਾਤਸ਼ਾਹ ਬਚਨ ਕੀਤਾ ਹੁੰਦਾ, ਕਦੀ ਪੀਰ ਭੀਖਨ ਸ਼ਾਹ ਨਹੀਂ ਸੀ ਆਉਂਦਾ ਦਰਸ਼ਨ ਕਰਨ, ਕਦੀ ਸਾਈਂ ਮੀਆਂ ਮੀਰ ਨਹੀਂ ਸੀ ਆਉਂਦਾ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਅੱਜ ਕਰਕੇ ਵੇਖ ਲਓ ਨਾ, ਅੱਜ ਤੁਹਾਡੇ ਕੋਲ ਕਿੰਨੇ ਕੁ ਆਉਂਦੇ ਨੇ ਦਰਸ਼ਨ ਕਰਨ? ਨਹੀਂ। ਉਹ ਉਹਨਾਂ ਨੇ ਇਸ ਚੀਜ਼ ਤੋਂ ਉੱਪਰ ਉੱਠ ਕੇ ਸਾਂਝਾ ਉਪਦੇਸ਼ ਦਿੱਤਾ ਔਰ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਇਹ ਬਚਨ ਹੀ ਨਹੀਂ ਕੀਤਾ ਕਿ ਤੂੰ ਸਿੱਖ ਬਣ ਜਾ। ਉਹਨਾਂ ਨੇ ਕਿਰਪਾ ਕੀਤੀ, ਸ਼ਕਤੀਆਂ ਵਿਖਾਈਆਂ ਅਤੇ ਸ਼ੁਭ ਉਪਦੇਸ਼ ਦੇ ਕੇ ਪ੍ਰਭੂ ਭਗਤੀ ਦਾ ਉਪਦੇਸ਼ ਦਿੱਤਾ, ਸ਼ੁਭ ਕਰਮਾਂ ਦਾ ਉਪਦੇਸ਼ ਦਿੱਤਾ। ਉਹ ਉਪਦੇਸ਼ ਦੇ ਕੇ ਲੋਕਾਂ ਨੂੰ ਆਪਣੇ ਚਰਨੀ ਲਾਇਆ। ਜਿਹੜੇ ਉਹਨਾਂ ਦੇ ਚਰਨੀ ਲੱਗੇ ਉਹ ਸਿੱਖ ਅਖਵਾਏ, ਗੁਰੂ ਨਾਨਕ ਨਾਮ ਲੇਵਾ ਅਖਵਾਏ ਅਤੇ ਨਾਨਕ ਪੰਥੀ ਅਖਵਾਏ। ਉਹਨਾਂ ਨਾਨਕ ਪੰਥੀਆਂ ਦੇ ਵਿੱਚੋਂ ਖਾਲਸਾ ਪੰਥ ਬਣਿਆ, ਜਿਹੜਾ ਦਸਵੇਂ ਪਾਤਸ਼ਾਹ ਨੇ ਬਣਾਇਆ। ਉਹ ਤੀਸਰਾ ਪੰਥ ਉਦਣ ਜਾ ਕੇ ਬਣਦਾ। ਉਹ ਜੇ ਉਸ ਤੋਂ ਪਹਿਲੋਂ ਸੀ ਤੇ ਫਿਰ ਉਦਣ ਸੱਚੇ ਪਾਤਸ਼ਾਹ ਨੂੰ ਬਣਾਉਣ ਦੀ ਕੀ ਲੋੜ ਸੀਗੀ? ਉਹ ਅੰਮ੍ਰਿਤਧਾਰੀ ਖਾਲਸਾ ਪੰਥ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵਿਸਾਖੀ ਵਾਲੇ ਦਿਨ ਖਾਲਸਾ ਸਾਜਨਾ ਕੀਤੀ। ਉਦੋਂ ਤੱਕ ਤਾਂ ਸੱਚੇ ਪਾਤਸ਼ਾਹ ਜੀ ਦੇ ਨਾਲ ਫੌਜ ਦੇ ਵਿੱਚ ਮੁਸਲਮਾਨ ਵੀ ਨਾਲ ਹੋ ਕੇ ਲੜਦੇ ਸੀ, ਸ਼ਰਧਾ ਨਾਲ, ਪੈਸੇ ਵਾਸਤੇ ਨਹੀਂ। ਪੈਸੇ ਵਾਲੇ ਪਠਾਣ ਵੀ ਹੈਗੇ ਸੀ, ਉਦਾਸੀ ਵੀ ਵਿੱਚੇ ਹੀ ਸੀ, ਨਿਰਮਲੇ ਵੀ ਵਿੱਚੇ ਹੀ ਸੀ, ਸਾਰੇ ਵਿੱਚੇ ਨਾਲ ਹੋ ਕੇ ਲੜਦੇ ਸੀ, ਮਰਦੇ ਸੀ ਨਾ। ਤੇ ਹੁਣ ਇੱਥੇ ਇੱਕ ਹੋਰ ਵਿਸ਼ੇਸ਼ ਗੱਲ ਹੈ, ਆਪਾਂ ਨਾਮਧਾਰੀਏ ਅੰਮ੍ਰਿਤਧਾਰੀ ਖਾਲਸੇ ਹਾਂ, ਅੰਮ੍ਰਿਤ ਛਕਣਾ ਚਾਹੀਦਾ, ਕੇਸ ਦਾੜ੍ਹੀ ਰੱਖਣੇ ਚਾਹੀਦੇ ਨੇ, ਇੱਥੋਂ ਤੱਕ ਗੱਲ ਠੀਕ ਹੈ। ਪਰ ਜੇ ਅਸੀਂ ਆਖੀਏ ਕਿ ਸਿਰਫ ਅੰਮ੍ਰਿਤਧਾਰੀ ਖਾਲਸੇ ਹੀ ਸਿੱਖ ਨੇ, ਤੇ ਉਹ ਗੱਲ ਯੋਗ ਨਹੀਂ। ਅੰਮ੍ਰਿਤਧਾਰੀ ਖਾਲਸੇ ਜਿਹੜੇ ਨੇ ਉਹ ਅੰਮ੍ਰਿਤਧਾਰੀ ਸਿੰਘ ਹੈਗੇ ਨੇ, ਇਹ ਤਾਂ ਠੀਕ ਹੈ, ਪਰ ਸਿੱਖ ਤਾਂ ਕੋਈ ਵੀ ਹੈਗੇ ਨੇ। ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਅੰਮ੍ਰਿਤ ਬਣਾਇਆ, ਛਕਾਇਆ, ਖਾਲਸਾ ਪੰਥ ਸਾਜਿਆ, ਉਹਨਾਂ ਸੱਚੇ ਪਾਤਸ਼ਾਹ ਨੇ ਉਸ ਵਕਤ ਆਪਣੇ ਕੋਲ ਵਾਲਿਆਂ ਨੂੰ ਵੀ ਮਜਬੂਰ ਨਹੀਂ ਕੀਤਾ ਕਿ ਤੂੰ ਜ਼ਰੂਰ ਅੰਮ੍ਰਿਤ ਛਕ, ਨਹੀਂ ਤਾਂ ਤੈਨੂੰ ਕੱਢਤਾ ਜਾਏਗਾ, ਕੰਨ ਪੁੱਟੇ ਜਾਣਗੇ। ਜਿਹੜਾ ਗੰਗੂ ਬ੍ਰਾਹਮਣ, ਜਿਹੜਾ ਰਸੋਈਆ ਸੀ, ਭਾਵੇਂ ਬਾਅਦ 'ਚ ਉਹਦੀ ਬਿਰਤੀ ਬਦਲ ਗਈ, ਪਹਿਲੋਂ ਤੇ ਉਹ ਸਿੱਖ ਹੀ ਸੀ, ਤਾਂ ਹੀ ਗੁਰੂ ਕਾ ਰਸੋਈਆ ਸੀ, ਨਹੀਂ ਤਾਂ ਗੁਰੂ ਜੀ ਉਹਦੇ ਹੱਥੋਂ ਕਿਵੇਂ ਛਕਦੇ ਸੀ? ਭਾਈ ਕਨ੍ਹਈਆ ਜੀ, ਭਾਈ ਨੰਦ ਲਾਲ ਜੀ, ਐਸੇ ਮਹਾਨ ਪ੍ਰੇਮੀ ਸਿੱਖ ਜਿਹੜੇ ਸਾਰੀ ਸਾਰੀ ਰਾਤ ਸੱਚੇ ਪਾਤਸ਼ਾਹ ਦੇ ਬੂਹੇ ਅੱਗੇ ਬੈਠ ਕੇ